ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸੱਚ ਦੀ ਤਾਕਤ ਤੇ ਮੈਂ ਹਾਂ ਵਰਿੰਦਰ ਸਿੰਘ ਮਣਕੂ। ਰਵਨੀਤ ਸਿੰਘ ਬਿੱਟੂ ਜੋ ਕਿ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਦੇ ਨੋਮੀਨੇਸ਼ਨ ਫਾਰਮ ਭਰਨ ਵਾਸਤੇ ਵੱਡਾ ਕਾਫਲਾ ਜਿਹੜਾ
ਅੱਜ ਹਜੂਮ ਦੇਖਦੇ ਪਏ ਆ, ਇਹ ਇੱਕ ਵਿਰੋਧੀਆਂ ਨੂੰ ਮੈਸੇਜ ਆ ਵੀ ਇਹ ਹਜੂਮ ਆ ਜਿਹੜਾ ਏਦਾਂ ਹੀ VOTING ਵਾਲੇ ਦਿਨ ਵੀ ਭੁਗਤੂਗਾ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਮੇਰੇ ਪਿੱਛੇ ਨਾਮਜ਼ਦਗੀ ਫਾਰਮ ਭਰਨ ਦੇ ਲਈ ਰਵਨੀਤ ਸਿੰਘ ਬਿੱਟੂ ਪਹੁੰਚ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸੱਚ ਦੀ ਤਾਕਤ ਤੇ ਮੈਂ ਹਾਂ ਵਰਿੰਦਰ ਸਿੰਘ ਮਣਕੂ। ਇਸ ਟਾਈਮ ਅਸੀਂ ਮੌਜੂਦ ਹਾਂ ਹਲਕਾ ਦੱਖਣੀ ਦੇ ਅਧੀਨ ਆਉਂਦੇ ਬਰੋਟਾ ਰੋਡ ਵਿਖੇ, ਜਿੱਥੇ ਕਿ ਅੱਜ ਮੰਡਲ ਪ੍ਰਧਾਨ ਦੀ ਅਗਵਾਈ ਦੇ ਹੇਠ, ਬਲਵਿੰਦਰ ਸਿੰਘ ਮੰਡਲ ਪ੍ਰਧਾਨ ਦੀ ਅਗਵਾਈ ਦੇ ਹੇਠ ਅੱਜ ਰਵਨੀਤ ਸਿੰਘ ਬਿੱਟੂ ਜੋ ਕਿ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਦੇ ਨੋਮੀਨੇਸ਼ਨ ਫਾਰਮ ਭਰਨ ਵਾਸਤੇ ਵੱਡਾ ਕਾਫਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ। ਯੂਥ ਦਾ ਵੀ ਜਿਹੜਾ ਬਹੁਤ ਵੱਡਾ ਜਿਹੜਾ ਯੋਗਦਾਨ ਆ ਅੱਜ, ਉਹ ਵੀ ਤੁਸੀਂ ਦੇਖ ਸਕਦੇ ਹੋ ਬਰੋਟਾ ਰੋਡ ਵਿਖੇ, ਜਿਹੜਾ ਕਿ ਭਾਜਪਾ ਮੰਡਲ ਬਲਵਿੰਦਰ ਸਿੰਘ ਬਿੰਦਰ ਉਹਨਾਂ ਦੀ ਅਗਵਾਈ ਦੇ ਹੇਠ, ਬਲਵਿੰਦਰ ਸਿੰਘ ਬਿੰਦਰ ਦੀ ਅਗਵਾਈ ਦੇ ਹੇਠ ਜਿਹੜਾ ਅੱਜ ਕਾਫਲਾ ਚੱਲਿਆ। ਕਰ ਲੈਂਦੇ ਆ, ਸਾਡੇ ਨਾਲ ਅਮਨ ਸੈਣੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਦਾਂ ਦਾ ਲੱਗ ਰਿਹਾ ਅੱਜ ਰਵਨੀਤ ਸਿੰਘ ਬਿੱਟੂ ਜੋ ਕਿ ਭਾਜਪਾ ਤੋਂ ਉਮੀਦਵਾਰ ਐਲਾਨੇ ਗਏ ਨੇ, ਅੱਜ ਉਹਨਾਂ ਦੇ ਨੋਮੀਨੇਸ਼ਨ ਫਾਰਮ ਭਰਨ ਜਾ ਰਹੇ?
ਕਹਿੰਦੇ ਜਿਵੇਂ ਨੋਮੀਨੇਸ਼ਨ ਫਾਰਮ ਦਾ ਦਿਨ ਹੁੰਦਾ ਨਾ, ਉਹ ਇੱਕ ਵਿਆਹ ਦੀ ਸ਼ੁਰੂਆਤ ਹੁੰਦੀ ਆ ਵੀ ਵਿਆਹ ਦੀ ਸ਼ੁਰੂਆਤ ਹੋ ਗਈ ਤੇ ਅੱਜ ਤੋਂ ਬਾਅਦ ਜਿਹੜਾ ਅੱਜ ਹਜੂਮ ਦੇਖਦੇ ਪਏ ਆ, ਇਹ ਇੱਕ ਵਿਰੋਧੀਆਂ ਨੂੰ ਮੈਸੇਜ ਆ ਵੀ ਇਹ ਹਜੂਮ ਆ ਜਿਹੜਾ ਏਦਾਂ ਹੀ VOTING ਵਾਲੇ ਦਿਨ ਵੀ ਭੁਗਤੂਗਾ ਤੇ ਰਵਨੀਤ ਸਿੰਘ ਬਿੱਟੂ ਨੂੰ 4 ਤਰੀਕ ਨੂੰ ਐਮਪੀ ਬਣਾ ਕੇ ਢੋਲ ਬਾਜੇ ਨਾਲ ਲੈ ਕੇ ਫਿਰ ਇੱਥੇ ਹੀ ਆਵਾਂਗੇ।
ਕੀ ਲੱਗਦਾ ਬਾਈ ਜੀ, ਰਵਨੀਤ ਸਿੰਘ ਬਿੱਟੂ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਇਆ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ VOTING ਦਾ ਜਿਹੜਾ ਨੁਕਸਾਨ ਵੀ ਹੋ ਸਕਦਾ ਭਾਜਪਾ ਨੂੰ?
ਨਹੀਂ, ਦੇਖੋ, ਜਿਹੜੀ ਹੱਟੀ 'ਚ ਦਾਣੇ ਹੋਣਗੇ, ਸਰਦਾਰ ਰਵਨੀਤ ਸਿੰਘ ਬਿੱਟੂ ਉਹ ਚਾਹੁੰਦੇ ਕੀ ਆ? ਉਹਨਾਂ ਨੂੰ ਤਾਂ ਕਾਂਗਰਸ ਤੋਂ ਟਿਕਟ ਕਲੀਅਰ ਸੀ, ਪਰ ਉਹਨਾਂ ਦਾ ਇੱਥੇ ਆਉਣ ਦਾ ਕਾਰਨ ਲੁਧਿਆਣੇ ਦੇ ਲੋਕ ਸੀ ਵੀ ਲੋਕਾਂ ਦਾ ਜਿਹੜਾ ਕੰਮ ਕਰ ਸਕੀਏ, ਸਮਾਰਟ ਸਿਟੀ ਜਿਹੜੀ ਲੁਧਿਆਣੇ ਦਾ ਸੁਪਨਾ ਉਹ ਪੂਰਾ ਕਰ ਸਕੀਏ। ਤੇ ਜਿਹੜੀ ਸਰਕਾਰ ਆ, ਜਿਹੜੀ ਹੱਟੀ 'ਚ ਦਾਣੇ ਆ, ਤਾਂ ਰਵਨੀਤ ਸਿੰਘ ਬਿੱਟੂ ਉੱਥੇ ਲਿਆ ਸਕਦੇ ਆ।
ਸਾਡੇ ਨਾਲ ਹੋਰ ਵੀ ਮੌਜੂਦ ਨੇ ਸ਼੍ਰੀ ਮੰਡਲ ਪ੍ਰਧਾਨ ਬਲਵਿੰਦਰ ਸਿੰਘ ਬਿੰਦਰ, ਸਾਡੇ ਨਾਲ ਉਹ ਵੀ ਮੌਜੂਦ ਆ। ਅੱਜ ਤੁਹਾਡੀ ਅਗਵਾਈ ਦੇ ਵਿੱਚ ਬਹੁਤ ਵੱਡਾ ਕਾਫਲਾ
ਸ਼ਿਮਲਾਪੁਰੀ ਮੰਡਲ ਤੋਂ ਘੱਟੋ ਘੱਟ 200 250 ਮੁੰਡਿਆਂ ਦਾ ਅਸੀਂ ਕਾਫਲਾ ਲੈ ਕੇ ਚੱਲੇ ਆ ਔਰ ਰਵਨੀਤ ਸਿੰਘ ਬਿੱਟੂ ਜੀ ਦੇ ਕਾਗਜ਼ ਫਿਲ ਕਰਨ ਵਾਸਤੇ ਸਾਡੀ ਪੂਰੀ ਸ਼ਿਮਲਾਪੁਰੀ ਮੰਡਲ ਦੀ ਟੀਮ ਪੂਰਾ ਜ਼ੋਰ ਲਾ ਕੇ ਪੂਰਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿੱਦਾਂ ਦਾ ਲੱਗ ਰਿਹਾ ਅੱਜ ਤੁਸੀਂ ਸ਼ਿਮਲਾਪੁਰੀ ਮੰਡਲ ਦੇ ਵਿੱਚ ਪਹੁੰਚੇ ਹੋ? ਭਾਜਪਾ ਤੋਂ ਉਮੀਦਵਾਰ ਐਲਾਨੇ ਗਏ ਸੀ ਰਵਨੀਤ ਸਿੰਘ ਬਿੱਟੂ, ਅੱਜ ਉਹਨਾਂ ਦੇ ਨੋਮੀਨੇਸ਼ਨ ਫਾਰਮ ਭਰਨ ਜਾ ਰਹੇ ਹੋ।
ਬਹੁਤ ਖੁਸ਼ੀ ਦੀ ਗੱਲ ਹੈ ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਹਰ ਆਮ ਔਰ ਖਾਸ ਵਿਅਕਤੀ ਜਿਹੜਾ ਵੀ ਚਾਹੇ ਭਾਰਤੀ ਜਨਤਾ ਪਾਰਟੀ ਨਾਲ ਪਹਿਲਾਂ ਜੁੜਿਆ ਸੀ ਜਾਂ ਨਹੀਂ ਸੀ, ਆਪ ਮੁਹਾਰੇ ਕਿੱਦਾਂ ਮੋਟਰਸਾਈਕਲਾਂ ਤੇ, ਸਕੂਟਰਾਂ ਤੇ, ਕਾਰਾਂ ਤੇ ਇਸ ਮੰਡਲ ਚੋਂ ਜਿਸ ਤਰੀਕੇ ਦੇ ਨਾਲ ਲੋਕ ਜਾਣ ਨੂੰ ਤਿਆਰ ਹੋ ਰਹੇ ਆ ਔਰ ਜਾ ਰਹੇ ਆ, ਇਹ ਬੜੀ ਖੁਸ਼ੀ ਦੀ ਗੱਲ ਆ। ਔਰ ਇੱਥੋਂ ਕਲੀਅਰ ਕੱਟ ਨਜ਼ਰ ਆ ਰਿਹਾ ਹੈ ਕਿ ਜਿੰਨਾ ਨੌਜਵਾਨ ਆ, ਉਹਨੇ ਇੱਕ ਪ੍ਰਣ ਕਰ ਲਿਆ ਕਿ ਇਸ ਮੰਡਲ ਚੋਂ ਕੀ, ਸਾਰੇ ਲੁਧਿਆਣੇ ਚੋਂ ਰਵਨੀਤ ਸਿੰਘ ਬਿੱਟੂ ਦੀ ਜਿੱਤ ਅਸੀਂ ਪੱਕੀ ਕਰਕੇ ਹੀ ਹਟਣਾ।
ਜਿੱਦਾਂ ਕਿਹਾ ਜਾਂਦਾ ਰਵਨੀਤ ਸਿੰਘ ਬਿੱਟੂ ਕਾਂਗਰਸ ਤੋਂ ਉਮੀਦਵਾਰ ਸੀਗੇ, ਪਹਿਲਾਂ ਐਮਪੀ ਵੀ ਰਹੇ ਨੇ, ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਉਮੀਦਵਾਰ ਐਲਾਨਿਆ ਗਿਆ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਵੋਟ ਬੈਂਕ ਦਾ ਜਿਹੜਾ ਨੁਕਸਾਨ ਵੀ ਹੋ ਸਕਦਾ?
ਭਾਰਤੀ ਜਨਤਾ ਪਾਰਟੀ ਦੇ ਹਮੇਸ਼ਾ ਤੋਂ ਚੁਣਾਵ ਚਿੰਨ੍ਹ ਜਿਹੜਾ ਹੁੰਦਾ ਨਾ ਜੀ, ਵਿਅਕਤੀ ਨਹੀਂ ਲੜਦਾ। ਭਾਰਤੀ ਜਨਤਾ ਪਾਰਟੀ ਦੇ ਵਿੱਚ ਹਮੇਸ਼ਾ ਕਮਲ ਨਿਸ਼ਾਨ ਤੇ ਲੈ ਕੇ ਅਸੀਂ ਚੁਣਾਵ ਲੜਦੇ ਹਾਂ। ਕੋਈ ਉਮੀਦਵਾਰ ਹੋ ਜਾਵੇ, ਸਾਡਾ ਚੁਣਾਵ ਚਿੰਨ੍ਹ ਜਿਹੜਾ ਕਮਲ ਦਾ ਫੁੱਲ ਜਿਹੜਾ ਹੈ, ਉਹ ਸਾਡਾ ਚੁਣਾਵ ਚਿੰਨ੍ਹ ਹੁੰਦਾ, ਉਹ ਸਾਡਾ ਕਮਲ ਦਾ ਫੁੱਲ ਲੜਦਾ। ਵਿਅਕਤੀ ਵਿਸ਼ੇਸ਼ ਭਾਰਤੀ ਜਨਤਾ ਪਾਰਟੀ ਵਾਸਤੇ ਕੋਈ ਮਹੱਤਵ ਨਹੀਂ ਰੱਖਦਾ।
ਕਿੱਦਾਂ ਦਾ ਹੁੰਗਾਰਾ ਜਿਹੜਾ ਲੋਕਾਂ ਦਾ ਸਮਰਥਨ ਕਿੱਦਾਂ ਦਾ ਮਿਲਦਾ?
ਤੁਸੀਂ ਦੇਖ ਰਹੇ ਹੋ, ਇੱਕ ਛੋਟਾ ਜਿਹਾ ਮੰਡਲ ਹੈ, ਇੱਥੇ ਤੁਸੀਂ ਸੰਖਿਆ ਦੇਖੋ ਕਿਸ ਤਰ੍ਹਾਂ ਲੋਕ ਆਪ ਤੁਰ ਕੇ ਜਾ ਰਹੇ ਆ ਵੀ ਅਸੀਂ ਉਹਦਾ ਆਪਣੇ ਮਹਿਬੂਬ ਨੇਤਾ ਤੋਂ ਜਿਹੜੇ ਆ ਕਾਗਜ਼ ਭਰਾ ਕੇ ਅਸੀਂ ਅੱਜ ਕੇ ਕਮਲ ਦਾ ਫੁੱਲ ਇੱਥੇ ਖਿਲਾਣਾ।
ਜੀ, ਕੀ ਉਮੀਦ ਕਰਦੇ ਹੋ ਲੋਕਾਂ ਕੋਲੋਂ?
ਪੂਰੀ ਉਮੀਦ ਹੈ ਜੀ। ਉਮੀਦ ਕੀ, ਲੋਕ ਆਪ ਲੱਗੇ ਹੋਏ ਆ। ਅੱਜ ਇੱਕ ਇੱਕ ਵਿਅਕਤੀ, ਇੱਕ ਇੱਕ ਵਿਅਕਤੀ ਨਰਿੰਦਰ ਮੋਦੀ ਬਣ ਕੇ ਵੋਟਾਂ ਪਾਉਣ ਵਾਸਤੇ ਔਰ ਲੋਕ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕਰਨ ਵਾਸਤੇ, ਰਾਮ ਮੰਦਿਰ ਵਾਸਤੇ, ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਵਾਸਤੇ ਅੱਜ ਨਿਕਲ ਰਿਹਾ। ਉਸ ਨੂੰ ਲੱਗ ਰਿਹਾ ਕਿ ਮੈਂ